ਮੈਂ ਅੱਜ ਚੱਲੀ ਆਂ ਲੁਧਿਆਣੇ ਨੂੰ ਤੇਰੀ ਭੂਆ ਕੋਲੇ।
ਅੱਛਾ, ਕਿਹੜੀ ਭੂਆ ਕੋਲ?
ਲੁਧਿਆਣੇ ਵਾਲੀ ਕੋਲੇ।
ਅੱਛਾ ਅੱਛਾ, ਠੀਕ ਆ।
ਹਾਂ।
ਸਿਖਰ ਦੁਪਹਿਰੇ ਚੱਲੇ ਹੋ ਤੁਸੀਂ?
ਹੋਰ ਹੁਣ ਆ ਆਈ ਚੱਲ ਲਾਹੌਰ ਮੈਂ ਹੁਣ ਕੋ ਚਲੀ ਜਾਊਂਗੀ, ਲੁਧਿਆਣੇ ਨੂੰ ਚੱਲੀ ਸੀਗੀ।
ਆਹੋ ਚੱਲੇ।
ਉੱਥੇ ਬੱਸਾਂ ਮਿਲ ਬੰਦੇ ਬੰਦੇ ਮਿਲ ਜਾਣੀਆਂ ਨੇ।
ਬਹੁਤ ਟਾਈਮ ਬਾਅਦ ਚੱਲੇ ਹੋ ਹਨਾ?
ਹਾਂ, ਤੇ ਹੁਣ ਦੇਖਦੀ ਆ।
ਅੱਛਾ। ਠੀਕ ਆ, ਫਿਰ ਕਦੋਂ ਆਉਂਗੇ?
ਮੈਨੂੰ ਲੱਗ ਜਾਣੇ ਦਿਨ।
ਸਾਡਾ ਜੀ ਨਹੀਂ ਲੱਗਣਾ।
ਚਲ ਕੋਈ ਨਾ, ਮਤਲਬ ਬੜੀ ਕੋਈ ਕੁਛ ਨੀ ਹੁੰਦਾ, ਮੈਂ ਆ ਜਾਣਾ ਵਾ।
ਠੀਕ ਆ, ਠੀਕ ਆ।
ਹਾਂ, ਥੋੜੇ ਕੁ ਦਿਨਾਂ ਤੱਕ ਆ ਜਾਣਾ ਵਾ।
ਠੀਕ ਆ।
ਹੋਰ ਫਿਰ ਮੈਨੂੰ ਕਹਿੰਦੇ ਭੈਣੇ ਆ ਜਾ ਤੂੰ।
ਦੇ ਅੱਛਾ।
ਤੇ ਜਵਾਕ ਕਹਿੰਦੇ ਮੰਮੀ।
ਅੱਛਾ।
ਮੈਂ ਕਿਹਾ ਚੱਲ ਠੀਕ ਆ ਦੀਦੀ ਆਊਗੀ ਉਹ ਕੁੜੀ ਵੀ ਕਹਿੰਦੀ ਆ ਜਾ।
ਠੀਕ ਆ। ਜਲਦੀ ਆ ਜਿਓ ਫਿਰ।
ਹਾਂ, ਕੋਈ ਨਹੀਂ, ਆਈ ਜਾਣਾ ਵਾ।
ਠੀਕ ਆ।
ਹਾਂ, ਥੋੜੇ ਕੁ ਦਿਨਾਂ ਤੱਕ ਆਈ ਜਾਣਾ ਮੈਂ ਮੁੜ ਆਉਣਾ।
ਠੀਕ ਆ।
ਹੂੰ।